ਕਈ ਚੀਜ਼ਾਂ ਪਤਾ ਨਹੀਂ ਹੁੰਦੀਆਂ। ਦੁਨੀਆ ਦਾ ਸਭ ਤੋਂ ਵੱਡਾ ਤੀਰਥ ਸਥਾਨ ਹੈ ਜਿਹੜਾ ਵੈਟੀਕਨ ਹੈ ਨਾ, ਉਹ 4x4 square kilometre 'ਚ ਹੈ। ਇਹ 50 ਬਾਏ 50 ਸਕੁਅਰ ਕਿਲੋਮੀਟਰ 'ਚ 35 ਮਰੱਬੇ, 875 ਏਕੜ ਥਾਂ ਤੇ ਜਿੱਥੇ ਬਾਬਾ ਜੀ ਹਲ ਵਾਹੁੰਦੇ ਸੀ, ਉਹ ਥਾਂ ਉਸੇ ਤਰ੍ਹਾਂ ਹੈ। ਉੱਥੇ ਹੁਣ ਕਣਕ ਲੱਗੀ ਵੇਖ ਕੇ ਆਏ ਆ ਤੇ ਉੱਥੇ ਦੇ ਲੱਗੇ ਛੋਲੇ ਖਾ ਕੇ ਆਏ ਆ ਭਾਈ, ਤੇ ਇੰਨਾ ਕੁ ਤ੍ਰਿਪਤੀ ਮਹਿਸੂਸ ਕੀਤੀ ਹੈ। ਸਭ ਤੋਂ ਵੱਡੀ ਗੱਲ ਜਿਹੜੀ ਮੈਂ ਅੱਜ ਤੁਹਾਨੂੰ ਕਹਿਣਾ ਚਾਹੁੰਦਾ, ਉਹ ਇਹ ਹੈ ਕਿ ਇੰਟਰਫੇਥ ਦੀਆਂ ਥਾਵਾਂ ਬਹੁਤ ਹੋਣਗੀਆਂ, ਬਹੁਤ ਥਾਵਾਂ ਤੇ ਮੈਂ ਵੀ ਗਿਆ ਹੋਊਂਗਾ, ਤੁਸੀਂ ਵੀ ਗਏ ਹੋਵੋਗੇ, ਲੇਕਿਨ ਇੱਕ ਜਗ੍ਹਾ ਦੇ ਉੱਤੇ ਕ੍ਰਿਸਚਨ, ਉਹ ਲਾਂਗਰੀ ਜਿਹੜਾ ਮਤਲਬ ਲੰਗਰ ਵਰਤਾਉਂਦੇ ਆ, ਉਹ ਕ੍ਰਿਸਚਨ ਆਦਮੀ ਹੈ ਜੀ, ਹਿੰਦੂ, ਸਿੱਖ, ਮੁਸਲਮਾਨ ਤੇ ਦੋ ਧਰਮ ਹੋਰ ਗਿਣਾਏ ਸੀ ਮੈਨੂੰ, ਸਾਰੇ ਇੱਕੋ ਥਾਂ ਦੇ ਉੱਤੇ ਲੰਗਰ ਹਾਲ ਦੇ ਵਿੱਚ ਮੈਂ ਸਾਰਿਆਂ ਨੂੰ ਵੇਖਿਆ। ਬਾਬਾ ਨਾਨਕ ਦਾ ਜਿਹੜਾ ਫਲਸਫਾ ਹੈ, ਉਹਨੂੰ ਜਦੋਂ ਜ਼ਮੀਨ ਤੇ ਉਤਾਰੋ ਤੇ ਆਪੇ ਮੁਹੱਬਤ ਦਾ ਪੈਗਾਮ ਚਲਾ ਜਾਂਦਾ। ਇਸੇ ਕਰਕੇ ਜਦੋਂ ਮੈਂ ਇਸ ਲਾਂਘੇ ਦੇ ਬਾਰੇ ਸੋਚਦਾ ਵੀ ਹਾਂ ਤੇ ਮੈਨੂੰ ਲੱਗਦਾ ਕਿ ਇੰਨੀਆਂ ਕੁ ਸੰਭਾਵਨਾਵਾਂ ਨੇ, ਜਿੰਨੀਆਂ ਪੂਰੀਆਂ ਕਰ ਲਓਗੇ ਬਾਬਾ ਨੇਪਰੇ ਚਾੜ੍ਹ ਦੂ। ਤੇ ਮੇਰਾ ਸੁਪਨਾ ਜਿਹੜਾ ਮੈਂ ਤੁਹਾਨੂੰ ਵੀ ਦੱਸ ਕੇ ਗਿਆ, ਉਹਨੂੰ ਫੇਰ ਰਿਪੀਟ ਕਰ ਦਿੰਦਾ ਮੈਂ ਕਿ ਰੱਬ ਕਰੇ ਇਸ ਧਰਤੀ ਉੱਤੇ, ਰੱਬ ਕਰੇ ਇਸ ਧਰਤੀ ਉੱਤੇ ਉਹ ਵੇਲੇ ਵੀ ਆਵਣ, ਇਹਨੂੰ ਬੜਾ ਵਧੀਆ ਤਰੀਕੇ ਚ ਲਾਉਣਾ, ਇਹ ਕੰਡਿਆਂ ਵਾਲੀਆਂ ਤਾਰਾਂ ਨੇ ਜੋ ਇਹ ਬੇਲਾਂ ਬਣ ਜਾਵਣ, ਇਹ ਕੰਡਿਆਂ ਵਾਲੀਆਂ ਤਾਰਾਂ ਨੇ ਜੋ ਇਹ ਬੇਲਾਂ ਬਣ ਜਾਵਣ, ਰੁੱਤ ਆਈ ਤੇ ਇਹਨਾਂ ਉੱਤੇ ਲੱਖਾਂ ਫੁੱਲ ਖਿੜ ਜਾਵਣ, ਰੁੱਤ ਆਈ ਤੇ ਇਹਨਾਂ ਉੱਤੇ ਲੱਖਾਂ ਫੁੱਲ ਖਿੜ ਜਾਵਣ, ਤੇ ਦੋਨੋਂ ਬੰਨਿਓਂ ਮਾਲੀ ਆ ਕੇ ਭਰ ਭਰ ਪਾਣੀ ਪਾਵਣ, ਭਰ ਭਰ ਪਾਣੀ ਪਾਵਣ। ਇਹ ਸੁਪਨਾ ਸਾਰਿਆਂ ਦਾ ਹੀ ਹੈ ਸਾਡਾ, ਔਰ ਆਉਣ ਵਾਲਾ ਸਮਾਂ ਇਸ ਗੱਲ ਦਾ ਗਵਾਹ ਰਹੂਗਾ ਕਿ ਬਾਬੇ ਦੇ ਇਸ ਕੋਰੀਡੋਰ ਨੇ, ਇਸ ਰਾਹ ਨੇ ਮਾਨਵਤਾ ਦੇ ਲਈ ਕਿੰਨੇ ਇਹੋ ਜਿਹੇ ਰਾਹ ਖੋਲ੍ਹਤੇ, ਖਰਬਾਂ ਦਾ ਭਲਾ ਹੋ ਗਿਆ। ਜਗਤ ਗੁਰੂ ਦੇ ਫਲਸਫੇ ਦੇ ਨਾਲ, ਜਗਤ ਗੁਰੂ ਦੇ ਉਸ ਪੈਗਾਮ ਦੇ ਨਾਲ ਕਿੰਨੇ ਲੋਕ ਤਰ ਗਏ। ਸਵੇਰੇ ਵੀ ਕਿਹਾ ਸੀ, ਅੱਜ ਫੇਰ ਕਹਿਣਾ, ਸਿਲਕਨ ਰੂਟ ਖੁੱਲ੍ਹਣਾ ਚਾਹੀਦਾ।
ਦੋਵੇਂ ਪੰਜਾਬਾਂ ਕਰਕੇ ਨਹੀਂ, ਮੁਲਕਾਂ ਕਰਕੇ। ਮੁਲਕ ਖੜੇ ਹੋ ਜਾਣਗੇ। 1200 ਦੀ ਕਣਕ ਕਿਤੇ ਵੇਖੀ ਹੈ 4000 ਦੀ? ਇੱਕ ਹੋਰ ਚੀਜ਼ ਤੁਹਾਨੂੰ ਦੱਸ ਦਿਆਂ, ਉੱਥੇ ਜਿਹੜਾ ਨਮਕ, ਪਿੰਕ ਸਾਲਟ ਕਹਿੰਦੇ ਆ ਜਿਹਨੂੰ ਆਪਾਂ, 1 ਰੁਪਈਏ ਕਿਲੋ, 1 ਰੁਪਈਏ ਕਿਲੋ ਮਿਲਦਾ ਉੱਥੇ। ਇੱਥੇ 2000 ਰੁਪਈਏ ਕਿਲੋ। 1 ਰੁਪਈਏ ਕਿਲੋ ਨਮਕ। ਪਹਾੜ ਨੇ, ਰੇਂਜਾਂ ਨੇ। ਇਹੋ ਜਿਹੀਆਂ ਮੈਂ ਤੁਹਾਨੂੰ 100 ਆਈਟਮਾਂ ਗਿਣਾ। 50 ਰੁਪਈਏ ਦਾ ਦੁੱਧ ਉਧਰ 200। ਹਾਂਜੀ, ਅਦਰਕ ਉਧਰ ਪਤਾ ਨਹੀਂ ਕਿੰਨਿਆਂ ਨੂੰ। ਮਤਲਬ ਤੁਸੀਂ ਦੇਖੋ ਤਾਂ ਸਹੀ ਨਾ, ਇਹ ਜਿਹੜੇ ਮੁਕਾਬਲਿਆਂ ਨੇ ਸਾਨੂੰ ਕੀ ਦਿੱਤਾ, ਮੈਨੂੰ ਸਮਝਾ ਦੇ, ਕੋਈ ਸਮਝਾ ਦੇ ਵੀ ਜੀ ਇਹ ਮੁਕਾਬਲਿਆਂ ਨੇ। ਉਹ ਠੀਕ ਹੈ, ਵੰਡੀਆਂ ਪਾ ਕੇ ਵੋਟ ਬੈਂਕ ਪੋਲਿਟਿਕਸ ਕਰ ਸਕਦਾ, ਜੋ ਮਰਜ਼ੀ ਕਰ ਸਕਦਾ ਹੈ, ਉਹ ਕਰੀ ਜਾਵੇ। ਲੇਕਿਨ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਜਾਣਦੇ ਆ, ਉਹ ਇਹ ਵੀ ਜਾਣਦੇ ਆ ਕਿ ਇਹ ਉਸ ਅਹਿਮ ਰਾਜ ਦਾ ਦੋਵੇਂ ਹਿੱਸਾ ਸੀ। ਕਲਚਰ ਇੱਕ, ਜ਼ਬਾਨ ਇੱਕ, ਖਾਣ ਪਾਣ ਇੱਕ, ਰੁਝਾਨ ਇੱਕ, ਜ਼ਬਾਨ ਇੱਕ, ਸਮਝੇ ਨਹੀਂ? ਔਰ ਤੁਸੀਂ ਦੇਖ ਲਓ ਕਿ 4 ਲੱਖ ਲੋਕ ਜਾਏ ਉਧਰ, ਕਿਸੇ ਇੱਕ ਨੇ ਸ਼ਿਕਾਇਤ ਕੀਤੀ? ਮੈਨੂੰ ਦੱਸੋ, ਕਿਸੇ ਇੱਕ ਨੇ ਇਹ ਕਿਹਾ ਹੋਵੇ ਕਿ ਭਾਈ ਸਾਡਾ ਕੋਈ ਉੱਥੇ ਲੜਾਈ ਝਗੜਾ ਹੋਇਆ ਜਾਂ ਸਾਨੂੰ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਉਹ ਕੁਝ ਨਹੀਂ ਦਿੱਤਾ? ਮੈਂ ਬੜਾ ਕੁਝ ਲਿਖਦਾ, ਮੈਂ ਬੜਾ ਚਿੰਤਨ ਕਰਦਾ ਇਹਨਾਂ ਮਾਮਲਿਆਂ ਦੇ ਉੱਤੇ।